ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਸਵਾਤੀ, ਐਸਐਮਓ ਸਿਵਲ ਹਸਪੀਟਲ ਹੁਸ਼ਿਆਰਪੁਰ ਤੋਂ ਤੁਹਾਡੇ ਨਾਲ ਰੂਬਰੂ ਹਾਂ। ਜਿਵੇਂ ਕਿ ਅੱਜ ਸਾਰਿਆਂ ਨੂੰ ਪਤਾ ਹੈਗਾ, ਅੱਜ ਦਾ ਦਿਨ ਵਰਲਡ ਹੈਲਥ ਡੇ ਦੇ ਰੂਪ ਦੇ ਵਿੱਚ ਸੈਲੀਬ੍ਰੇਟ ਕੀਤਾ ਜਾਂਦਾ ਹੈ। ਅੱਜ ਅਸੀਂ ਵੀ ਇੱਥੇ ਹਸਪੀਟਲ ਦੇ ਵਿੱਚ ਇੱਕ ਮੁਹਿੰਮ ਜਾਰੀ ਕੀਤੀ ਹੈ, ਇਸ ਵਿੱਚ ਕਿ ਅਸੀਂ ਸਕੂਲ ਦੇ ਬੱਚਿਆਂ ਨਾਲ, ਮੇਟਰਨ ਮੈਡਮ ਦੇ ਨਾਲ ਮਿਲ ਕੇ ਨਰਸਿੰਗ ਸਕੂਲ ਦੇ ਬੱਚਿਆਂ ਦੇ ਗਰੁੱਪਸ ਬਣਾਏ ਹੈਗੇ ਹੈ ਤੇ ਉਹਨਾਂ ਗਰੁੱਪਸ ਦੀ ਇੱਕ ਡਿਊਟੀ ਲਗਾਈ ਗਈ ਹੈ ਕਿ ਪਲਾਸਟਿਕ ਫ੍ਰੀ ਹਸਪੀਟਲ ਕਰਨਾ ਹੈਗਾ। ਸਭ ਨੂੰ ਅਸੀਂ ਗਲਵਸ ਪਾ ਦੇਤੇ ਹੈ, ਬੈਗਸ ਦੇਤੇ ਹੈ, ਜਿਹਦੇ ਵਿੱਚ ਕਿ ਉਹ ਸਾਰੇ ਹਸਪਤਾਲ ਦਾ ਦੌਰਾ ਕਰਨਗੇ, ਜਿੱਥੇ ਜਿੱਥੇ ਪਲਾਸਟਿਕ ਦੀਆਂ ਬੋਟਲਸ ਜਾਂ ਗੰਦ ਦੀਆਂ ਪੈਕੇਟਸ ਪਏ ਹੈਗੇ ਆ, ਉਹਨਾਂ ਨੂੰ ਰਿਮੂਵ ਕਰਨਗੇ ਉੱਥੋਂ, ਤਾਂ ਜੋ ਕਿ ਅਸੀਂ ਇਸ ਐਨਵਾਇਰਮੈਂਟ ਨੂੰ ਵੀ ਕਲੀਨ ਕਰ ਸਕੀਏ ਔਰ ਲੋਕਾਂ ਨੂੰ ਵੀ ਇਹ ਦੇਖ ਕੇ ਪਤਾ ਲੱਗੇ ਕਿ ਇਸ ਤਰ੍ਹਾਂ ਦਾ ਗੰਦ ਜਿਹੜਾ ਹੈਗਾ ਨਹੀਂ ਪਾਣਾ ਹੈਗਾ। ਔਰ ਆਉਣ ਵਾਲੇ ਜਿਹੜੇ ਬੱਚਿਆਂ ਦਾ ਨਾਲ ਫਿਊਚਰ ਹੈ ਸਾਡਾ ਬਣਨਾ ਹਸਪੀਟਲ ਦੇ ਵਿੱਚ ਔਰ ਬਾਹਰ, ਉਹਨਾਂ ਨੂੰ ਇਹ ਪਤਾ ਲੱਗੇ ਕਿ ਅਸੀਂ ਕਲੀਨ ਐਨਵਾਇਰਮੈਂਟ ਦੇ ਨਾਲ ਬੜੀ ਅੱਛੀ ਤਰ੍ਹਾਂ ਜ਼ਿੰਦਗੀ ਬਿਤਾ ਸਕਦੇ ਹਾਂ ਔਰ ਹੈਲਦੀ ਜ਼ਿੰਦਗੀ ਰਹੇਗੀ। ਇਸ ਵਰਲਡ ਹੈਲਥ ਡੇ ਦਾ ਜਿਹੜਾ ਥੀਮ ਹੈਗਾ, ਉਹ ਥੀਮ ਵੀ ਇਹੀ ਹੈਗਾ ਕਿ ਹੈਲਦੀ ਜੇ ਸਟਾਰਟ ਕਰਾਂਗੇ, healthy beginnings, fruitful futures, means ਅਸੀਂ ਜਿਹੜੀ ਆਸ਼ਾਵਾਂ ਰੱਖਾਂਗੇ, ਜੇ ਅਸੀਂ ਆਪਣੇ ਫਿਊਚਰ ਤੋਂ ਆਸ਼ਾ ਰੱਖਦੇ ਹਾਂ, ਉਹ ਤਾਂ ਹੀ ਹੋਏਗੀ ਜੇ ਅਸੀਂ ਬਿਗਨਿੰਗ ਹੈਲਦੀ ਕਰਾਂਗੇ, ਅਸੀਂ ਸ਼ੁਰੂਆਤ ਹੈਲਦੀ ਕਰਾਂਗੇ। ਤੇ ਇਸ ਲਈ ਮੈਂ ਆਪਣੀ ਟੀਮ ਦੀ ਥੈਂਕਫੁਲ ਹੈਗੀ ਹਾਂ ਕਿ ਔਰ ਨਾਲੇ ਉਹਨਾਂ ਸਕੂਲਸ ਦੀ ਥੈਂਕਫੁਲ ਆ ਜਿਹੜੇ ਕਿ ਇਹਦੇ ਵਿੱਚ ਸਾਡੀ ਹੈਲਪ ਕਰ ਰਹੇ ਆ। Thank you.
ਇਹ ਜਿਹੜਾ ਵਰਲਡ ਹੈਲਥ ਡੇ ਅੱਜ ਹੈਗਾ ਆ, ਇਸੇ ਦਿਨ ਇਹ ਮੁਹਿੰਮ ਚੱਲੂਗੀ ਜਾਂ ਗਾਹਾਂ ਨੈਕਸਟ ਵੀਕ ਆਪਾਂ ਚਲਾਉਂਦੇ ਰਵਾਂਗੇ?
ਨਹੀਂ ਜੀ, ਮੈਂ ਇਹੀ ਮੇਟਰਨ ਮੈਡਮ ਦੇ ਨਾਲ ਕਿਹਾ ਹੈਗਾ ਕਿ ਸਾਰੇ ਸਕੂਲਸ ਨੂੰ ਇਹ ਕਹਿਣਗੇ, ਰਿਕੁਐਸਟ ਹੈਗੀ ਹੈ ਕਿ ਅਸੀਂ ਡੇਲੀ ਦੋ ਗਰੁੱਪਸ ਬਣਾਇਆ ਕਰਾਂਗੇ ਜਿਹੜੇ ਕਿ ਹਸਪੀਟਲ ਨੂੰ ਇਸ ਪਲਾਸਟਿਕ ਫ੍ਰੀ ਮੁਹਿੰਮ ਦੇ ਵਿੱਚ ਹੈਲਪ ਕਰਨਗੇ।
ਜਿਹੜੇ ਲੋਕੀ ਗਲੀਆਂ ਵਿੱਚ ਜਾਂ ਸਵੇਰੇ ਸਵੇਰੇ ਮੂੰਹ ਹਨੇਰੇ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਉਹ ਲਿਫਾਫੇ ਭਰ ਕੇ ਗੰਦ ਦੇ ਚੋਅ ਵੱਲ ਨੂੰ ਜਾਂ ਕਿਤੇ ਹੋਰ ਜਿੱਥੇ ਡੰਪ ਉਹਨਾਂ ਦਾ ਮੁਹੱਲੇ ਦੇ ਲਾਗੇ ਕੋਈ ਬਣਿਆ ਹੁੰਦਾ, ਉੱਥੇ ਸਿੱਟ ਦਿੰਦੇ ਆ, ਉਹਨਾਂ ਨੂੰ ਆਪਾਂ ਕੀ ਮੈਸੇਜ ਦੇਣਾ ਚਾਹਾਂਗੇ?
ਮੈਂ ਤੇ ਅਪੀਲ ਹੀ ਕਰਾਂਗੀ, ਦੇਖੋ ਸਾਡੇ ਬੱਚੇ ਸਾਡਾ ਫਿਊਚਰ ਹੈ ਤੇ ਜੇ ਅਸੀਂ ਇੱਦਾਂ ਦੀਆਂ ਹਰਕਤਾਂ ਕਰ ਰਹੇ ਹਾਂ, ਮਿੱਟੀ ਦੇ ਵਿੱਚ ਪਲਾਸਟਿਕ ਮਿਲ ਰਹੀ ਹੈ, ਸਾਰੀ ਜਗ੍ਹਾ ਤੇ ਪਲਾਸਟਿਕ ਹੀ ਪਲਾਸਟਿਕ ਫੈਲੀ ਮਿਲਦੀ ਹੈ ਆਪਾਂ ਨੂੰ, ਆਪਾਂ ਕਿਉਂ ਨਾ ਇਹਦਾ ਧਿਆਨ ਰੱਖੀਏ। ਜੇ ਗੱਡੀਆਂ 'ਚ ਵੀ ਹੈ, ਆਪਾਂ ਦੇਖਿਆ ਕਈ ਵਾਰੀ ਕਿ ਆਪਾਂ ਚਿਪਸ ਖਾਂਦੇ ਹਾਂ ਤੇ ਪੈਕੇਟ ਜਿਹੜਾ ਕਾਰ ਦੀ ਖਿੜਕੀ 'ਚੋਂ ਬਾਹਰ ਸੁੱਟ ਦਿੰਦੇ ਹਾਂ। ਇਹ ਨਹੀਂ ਹੋਣਾ ਚਾਹੀਦਾ। ਇਹ ਚੀਜ਼ਾਂ ਖਰਾਬ ਕਰਨਗੀਆਂ ਔਰ ਜੇ ਅਸੀਂ ਆਪਣੇ ਬੱਚਿਆਂ ਦਾ ਫਿਊਚਰ ਖਰਾਬ ਕਰ ਰਹੇ ਹਾਂ ਤੇ ਬਹੁਤ ਹੀ ਮਾੜੀ ਗੱਲ ਹੈ। ਮੈਂ ਤੇ ਸਭ ਨੂੰ ਅਪੀਲ ਕਰਾਂਗੀ ਕਿ ਅਸੀਂ ਆਪ ਸਫਾਈ ਰੱਖਾਂਗੇ ਤੇ ਸਾਡਾ ਹਿੰਦੁਸਤਾਨ ਸਾਰਾ ਦਾ ਸਾਰਾ ਸਾਫ਼ ਹੋ ਜਾਏਗਾ।